ਮੈਂ ਸਰਵਣ ਸਿੰਘ ਪੰਧੇਰ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜੀ ਹੁਣ ਫੈਸਲਾ ਕੀਤਾ ਗਿਆ ਵਾ, ਜਿਹੜਾ ਅੱਜ ਸਵੇਰੇ ਸ਼ੰਭੂ ਬਾਰਡਰ ਤੇ ਕਿਸਾਨ ਰੇਸ਼ਮ ਸਿੰਘ, ਪਿੰਡ ਉਹਦਾ ਹੈਗਾ ਸੀਗਾ ਪਹੂਵਿੰਡ ਔਰ ਜ਼ਿਲ੍ਹਾ ਤਰਨਤਾਰਨ, ਜਿੰਨੇ ਪਤਾ ਲੱਗਾ ਵੀ ਟਰਾਲੀ ਤੋਂ ਬਾਹਰ ਗਿਆ, ਨੌਂ ਵਜੇ ਸਾਡਾ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਲੰਗਰ ਉਹਦੇ ਚ ਆਇਆ, ਉੱਥੇ ਆ ਕੇ ਦੱਸਿਆ ਵੀ ਮੈਂ ਸਲਫਾਸ ਖਾ ਲਈ ਹੈਗੀ ਆ। ਫਿਰ ਉਹਨੂੰ ਤੁਰੰਤ ਰਾਜਪੁਰਾ ਹਸਪੀਟਲ, ਰਾਜਪੁਰੇ ਤੋਂ ਰਜਿੰਦਰਾ ਹਸਪੀਟਲ ਕੀਤਾ, ਜਿੱਥੇ ਜਾਂਦਾ ਜਾਂਦਾ ਕਿਸਾਨ ਦੀ ਸ਼ਹਾਦਤ ਹੋ ਗਈ ਹੈ। ਉਹ ਆਪਣੀਆਂ ਬਾਈਟਾਂ 'ਚ ਕਹਿ ਕੇ ਗਿਆ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਸਲਫਾਸ ਖਾਧੀ ਆ। ਇੱਕ ਬਾਈਟ 'ਚ ਉਹਨੇ ਇਹ ਵੀ ਕਿਹਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ ਹੈਗੀ, ਇਹਦੇ ਕਰਕੇ ਵੀ ਮੈਂ ਸਲਫਾਸ ਖਾਧੀ ਹੈਗੀ ਆ। ਸੋ ਜਿਹੜੀ ਸਰਕਾਰ ਕੋਲੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਮੋਦੀ ਸਰਕਾਰ ਤੋਂ, ਇੱਕ ਤਾਂ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਇੱਕ ਉਹਨਾਂ ਦੇ ਪਰਿਵਾਰ ਨੂੰ ਪੱਚੀ ਲੱਖ ਰੁਪਏ ਦੀ ਰਾਸ਼ੀ ਮਿਲਣੀ ਚਾਹੀਦੀ ਸਹਾਇਤਾ, ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਮਾਫ ਹੋਣਾ ਚਾਹੀਦਾ, ਯੋਗਤਾ ਦੇ ਅਨੁਸਾਰ ਨੌਕਰੀ ਮਿਲਣੀ ਚਾਹੀਦੀ ਆ। ਉਨੀ ਦੇਰ ਤੱਕ ਦੋਵੇਂ ਫੋਰਮ ਜਿਹੜੇ ਆ ਉਹਨਾਂ ਦੇ ਜਿਹੜਾ ਪੋਸਟਮਾਰਟਮ ਨਹੀਂ ਕਰਾਉਣਗੇ ਤੇ ਨਾ ਸੰਸਕਾਰ ਕੀਤਾ ਜਾਊਗਾ।